ਸੈਂਟਰ ਸਰਕਾਰ ਨੇ ਦੋ ਕਾਨੂੰਨ ਬਣਾਏ ਆ, ਡਰਾਈਵਰਾਂ ਦੇ ਵਿਰੁੱਧ ਬਣਾਏ ਆ। ਸਵਾਰੀ ਦਾ ਨੁਕਸਾਨ ਹੁੰਦਾ ਹੈ, ਡਿੱਗਦੀ ਹੈ ਜਾਂ ਕੁਝ ਵੀ ਹੈ, ਰੱਬ ਨਾ ਕਰੇ ਕੋਈ ਸਵਾਰੀ ਡਿੱਗ ਪਏ, ਉਹਦਾ ਸਾਰਾ ਕੁਝ ਵੀ ਡਰਾਈਵਰ ਤੇ ਹੀ ਪਾ ਦਿੱਤਾ ਜਾਂਦਾ ਹੈ।
ਘਰੇ ਕੰਮ ਕਰਦੀਆਂ ਲੇਡੀਜ਼ ਹੈ, ਉਹਨਾਂ ਲਈ ਤਾਂ ਚਲੋ ਠੀਕ ਹੈ, ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਐਡਜਸਟ ਕਰ ਲੈਣਗੀਆਂ, ਪਰ ਜਿਹੜੀਆਂ ਕੰਮ ਤੇ ਜਾਂਦੀਆਂ ਨੇ ਉਹਨਾਂ ਲਈ ਬਹੁਤ ਹੀ ਔਖਾ ਹੈ ਇਹ।
ਇਹਦਾ ਕਾਰਨ ਇਹ ਹੈ ਜੀ ਵੀ ਜਿਹੜਾ ਸੈਂਟਰ ਸਰਕਾਰ ਨੇ ਦੋ ਕਾਨੂੰਨ ਬਣਾਏ ਆ, ਡਰਾਈਵਰਾਂ ਦੇ ਵਿਰੁੱਧ ਬਣਾਏ ਆ। ਦੇਖੋ ਵੀ ਇੱਥੇ ਬੱਸਾਂ ਦੇ ਵਿੱਚ ਹੁਣ ਕਿੰਨੀ ਭੀੜ ਹੁੰਦੀ ਹੈ, ਸੌ ਤੋਂ ਪਲੱਸ ਸਵਾਰੀ ਹੋ ਜਾਂਦੀ ਹੈ ਜੀ, ਤੇ ਉਹਦੇ ਵਿੱਚ ਜੇ ਕੋਈ ਸਵਾਰੀ ਦਾ ਨੁਕਸਾਨ ਹੁੰਦਾ ਹੈ, ਡਿੱਗਦੀ ਹੈ ਜਾਂ ਕੁਝ ਵੀ ਹੈ, ਰੱਬ ਨਾ ਕਰੇ ਕੋਈ ਸਵਾਰੀ ਡਿੱਗ ਪਏ, ਉਹਦਾ ਸਾਰਾ ਕੁਝ ਵੀ ਡਰਾਈਵਰ ਤੇ ਹੀ ਪਾ ਦਿੱਤਾ ਜਾਂਦਾ ਹੈ। ਹਾਲਾਂਕਿ ਉਹਦੇ ਵਿੱਚ ਡਰਾਈਵਰ ਦੀ ਕੋਈ ਗਲਤੀ ਨਹੀਂ ਹੁੰਦੀ ਵੀ ਜੇ ਬਵੰਜਾ ਸੀਟਡ ਸਵਾਰੀ ਹੈ ਤਾਂ ਉਹਦੇ ਵਿੱਚ ਆਪਣੀ ਬੱਸ ਹੈ ਤੇ ਸੌ ਸੌ ਸਵਾਰੀ ਲਈ ਜਾਂਦੀ ਆ, ਉਹਦੇ ਵਿੱਚ ਡਰਾਈਵਰ ਦਾ ਕੋਈ ਕਸੂਰ ਨਹੀਂਗਾ। ਸਰਕਾਰ ਨੂੰ ਚਾਹੀਦਾ ਵੀ ਜਿਹੜੇ ਇੱਥੇ ਬੱਸਾਂ ਦੀ ਗਿਣਤੀ ਵਧਾਈ ਜਾਵੇ।
ਨਹੀਂ ਜੀ, ਇਹ ਫੈਸਲਾ ਬਿਲਕੁਲ ਗਲਤ ਹੈ, ਕਿਉਂਕਿ ਦੇਖੋ ਜਿਹੜੀਆਂ how home ਘਰੇ ਕੰਮ ਕਰਦੀਆਂ ਲੇਡੀਜ਼ ਹੈ, ਉਹਨਾਂ ਲਈ ਤਾਂ ਚਲੋ ਠੀਕ ਹੈ, ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਐਡਜਸਟ ਕਰ ਲੈਣਗੀਆਂ, ਪਰ ਜਿਹੜੀਆਂ ਕੰਮ ਤੇ ਜਾਂਦੀਆਂ ਨੇ ਉਹਨਾਂ ਲਈ ਬਹੁਤ ਹੀ ਔਖਾ ਹੈ ਇਹ। ਇਹ ਫੇਸ ਨਹੀਂ ਕੀਤਾ ਜਾ ਸਕਦਾ, ਇਹ ਗਲਤ ਹੈ ਤੇ ਮੈਂ ਤਾਂ ਇਹਦੇ ਅਗੇਂਸਟ ਹੈ।
ਪਰ ਮੈਮ, ਕਈ ਵਾਰੀ ਇਹ ਵੀ ਹੁੰਦਾ ਨਾ ਬੱਸ ਵਿੱਚ
ਜਾਂ ਫਿਰ ਬੱਸਾਂ ਦੀ ਗਿਣਤੀ ਵਧਾ ਦਿਓ। ਬਵੰਜਾ ਸੀਟਾਂ ਠੀਕ ਹੈ, ਇਹਦੇ ਨਾਲ ਕਾਫੀ ਐਕਸੀਡੈਂਟਸ ਹੋ ਰਹੇ ਆ, ਇਹਦੇ ਨਾਲ ਅਸੀਂ ਅਗਰੀ ਹੈ ਕਿ ਇਹ ਬਵੰਜਾ ਸੀਟਾਂ ਇਹਨਾਂ ਨੇ ਇੱਕ ਪਾਸੇ ਸਹੀ ਹੈ, ਪਰ ਦੂਜੇ ਪਾਸੇ ਇਹਨਾਂ ਨੂੰ ਬੱਸਾਂ ਦੀ ਗਿਣਤੀ ਜਿਹੜੀ ਹੈਗੀ ਨਾ ਉਹ ਵਧਾਉਣੀ ਚਾਹੀਦੀ ਹੈ।
ਜੇ ਮੰਨ ਲਓ ਬੱਸ ਦੇ ਵਿੱਚ ਪੂਰੀ ਫੁੱਲ ਹੋ ਗਈ, ਚਾਰ ਸੀਟਾਂ ਰਹਿ ਗਈਆਂ ਤੇ ਫੈਮਿਲੀ ਜੇ ਪੰਜ ਦੀ ਆ ਫਿਰ?
ਉਹੀ ਗੱਲ ਬਿਲਕੁਲ ਸਹੀ ਕਹੀ ਹੈ। ਪੂਰੀ ਫੈਮਿਲੀ ਮੰਨ ਲਓ ਕਿਸੇ ਐਮਰਜੈਂਸੀ ਦੇ ਵਿੱਚ ਕਿਤੇ ਹਸਪੀਟਲ ਹੀ ਜਾ ਰਹੇ ਆ ਬੰਦੇ, ਹਨਾ, ਐਮਰਜੈਂਸੀ ਹੈਗੀ ਆ, ਉਹਨਾਂ ਨੂੰ ਤਿੰਨਾਂ ਨੂੰ ਸੀਟ ਮਿਲ ਗਈ, ਚਾਰ ਬੰਦੇ ਟੋਟਲ ਜਾਂਦੇ ਪਏ ਤੇ ਉਹ ਇੱਕ ਦੇ ਚੱਕਰ 'ਚੋਂ ਤਿੰਨੇ ਉਤਰਨਗੇ ਕਿਤੇ? ਅੱਗੇ ਬੰਦਾ ਮਰਨ ਨੂੰ ਹੋਇਆ ਪਿਆ ਹੋਵੇ, ਬੈੱਡ ਤੇ ਪਿਆ ਹੋਵੇ, ਉਹਨੂੰ ਮਿਲਣਾ ਹੋਵੇ ਜਾਂ ਕੁਝ ਵੀ ਐਡਮਿਟ ਹੀ ਕਰਾਉਣਾ ਹੋਵੇ, ਉਹ ਚੀਜ਼ ਗਲਤ ਹੈ। ਮੈਂ ਤਾਂ ਇਹਦੇ ਵਿੱਚ ਬਿਲਕੁਲ ਸਾਥ ਨਹੀਂ ਹੈਗੀ, ਬੱਸਾਂ ਦੀ ਗਿਣਤੀ ਵਧਾ ਦਿੱਤੀ।
ਹਸਪੀਟਲ ਤੇ ਆਇਆ ਸੀ ਤੇ ਇੱਕ ਪੀਆਰਟੀਸੀ ਦੀ ਬੱਸ ਰੋਡਵੇਜ ਦੀ, ਜਿਹਦੇ ਵਾਸਤੇ ਮੈਂ ਬਹਿਣ ਵਾਸਤੇ ਇੱਥੇ ਮੋਗਾ ਅੱਡਾ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਖੜਾ ਸੀ, ਤੇ ਜਨਾਨ ਜਿਹੜੀਆਂ ਬੀਬੀਆਂ ਨਾ ਜਾਂ ਲੇਡੀ ਸਵਾਰੀ ਜਿੰਨੀ ਆ, ਉਹ ਸਾਰੀ ਧੜਾ ਧੜ ਕੇ ਦਮ ਧੱਕੇ ਇੱਕ ਦੂਜੇ ਨੂੰ ਮਾਰ ਮਾਰ ਕੇ ਚੜ੍ਹੇ ਆ। ਤੇ ਜਿਹੜੇ ਇਹਨਾਂ ਨੇ ਟਿਕਟ ਫ੍ਰੀ ਕੀਤੀ ਹੈ ਲੇਡੀਜ਼ ਦੀ, ਜੇ ਟਿਕਟ ਫ੍ਰੀ ਕੀਤੀ ਆ ਤੇ ਉਹਦੇ ਨਾਲ ਨਾਲ ਬੱਸਾਂ ਦਾ ਵੀ ਵਾਧਾ ਹੋਣਾ ਚਾਹੀਦਾ।
ਨਹੀਂ, ਮੁਸ਼ਕਿਲਾਂ ਦਾ ਕੁਛ ਜ਼ਿਆਦਾ ਨਹੀਂ ਸਾਹਮਣਾ ਕਰਨਾ ਪਿਆ ਕਿ ਬੱਸ ਪਹਿਲਾਂ ਵੀ ਲੱਗੀ ਹੋਈ ਸੀਗੀ ਫਿਰੋਜ਼ਪੁਰ ਵਾਲੀ ਅਤੇ ਉਹਦੇ 'ਚ ਸਵਾਰੀਆਂ ਫੁੱਲ ਹੋ ਗਈਆਂ ਸੀ। ਹੁਣ ਦੁਬਾਰਾ ਦੂਜੀ ਬੱਸ ਆਈ ਆ ਅਤੇ ਸਾਨੂੰ
ਫੁੱਲ ਫੁੱਲ ਮਤਲਬ ਕੀ ਸੀ?
ਠੀਕ ਆ ਵੀ ਸੀਟਾਂ ਪੂਰੀਆਂ ਹੋ ਚੁੱਕੀਆਂ ਸਨ।
ਅੱਛਾ, ਸੀਟਾਂ ਪੂਰੀਆਂ ਹੋ ਚੁੱਕੀਆਂ ਸੀਗੀਆਂ ਤੇ ਉਦੋਂ ਬਾਅਦ
ਹਾਂਜੀ ਹਾਂਜੀ ਹਾਂਜੀ। ਬਸ ਉਹ ਤੋਂ ਬਾਅਦ ਆਹ ਬੱਸ ਲੱਗੀ ਹੈਗੀ, ਇਹਦੀ ਵੀ ਸੀਟਾਂ ਸਾਰੀਆਂ ਮੋਸਟਲੀ ਫੁੱਲ ਹੋ ਗਈਆਂ ਨੇ।
ਹੁਣ ਖੜਾ ਕੇ ਨਹੀਂ ਲਿਜਾ ਰਹੇ ਨਾ ਜੀ?
ਨਹੀਂ ਨਹੀਂ ਨਹੀਂ, ਖੜ੍ਹਾ ਕੇ ਕੋਈ ਨਹੀਂ ਲੈ ਕੇ ਗਿਆ, ਸਾਰੇ ਬੈਠੇ ਹੋਏ ਸੀਗੇ।
ਕੀ ਤੁਸੀਂ ਸਮਝਦੇ ਹੋ, ਜਿਵੇਂ ਪਹਿਲਾਂ ਖੜਾ ਕੇ ਚੱਲਦੀਆਂ ਸੀਗੀਆਂ ਸਵਾਰੀਆਂ ਫੁੱਲ ਚੱਲਦੀਆਂ ਸੀ, ਹੁਣ ਤੁਸੀਂ ਸਹੀ ਸਮਝਦੇ ਹੋ ਸਿਸਟਮ ਸਹੀ ਹੈ?
ਨਹੀਂ, ਉਸ ਤੋਂ ਅੱਗੇ ਨਾਲੋਂ ਹੁਣ ਠੀਕ ਆ। ਹਾਂ, ਸਹੀ ਹੈ।
ਤੇ ਜਿਹੜੇ ਬੰਦੇ
ਫਿਲਹਾਲ ਦੀ ਮੈਨੇ ਜੋ ਪੋਜੀਸ਼ਨ ਦੇਖ ਰਹੀ ਹਾਂ, ਉਹ ਤਾਂ ਵੈਸੇ ਤਾਂ ਸਹੀ ਆ।
ਤੇ ਜਿਹੜੇ ਜਿਹੜੀਆਂ ਸਵਾਰੀਆਂ ਜਿਨ੍ਹਾਂ ਨੇ ਜ਼ਰੂਰੀ ਜਾਣਾ, ਜਿਹੜੇ ਰਹਿ ਜਾ ਰਹੇ ਆ, ਉਹ ਉਹਨਾਂ ਲਈ ਕੀ ਕਹੋਗੇ?
ਉਹਨਾਂ ਲਈ ਤਾਂ ਫਿਰ ਦੁੱਖ ਦੀ ਗੱਲ ਆ ਨਾ ਵੀ।
ਔਖਾ ਕੀ
ਹਾਂ, ਔਖਾ ਬਹੁਤ, ਸਵਾਰੀਆਂ ਦੇਖੋ ਖੜ੍ਹੀਆਂ ਹੋਈਆਂ ਨੇ ਪਹਿਲਾਂ ਵੀ।
ਉਹ ਲਾਲਜੀਤ ਭੁੱਲਰ ਨੇ ਜਵਾਬ ਦਿੱਤੇ, ਟਰਾਂਸਪੋਰਟ ਮੰਤਰੀ ਨੇ ਬਿਆਨ ਦਿੱਤਾ ਵੀ ਨਹੀਂ ਚੜਾਉਣੀਆਂ, ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਕਰੋ।
ਸੀਟਾਂ ਤੋਂ ਵੱਧ ਕੋਈ ਨਹੀਂ। ਜੇ ਕੋਈ ਹਾਦਸਾ ਹੁੰਦਾ, ਉਹਦਾ ਕੌਣ ਜ਼ਿੰਮੇਵਾਰ ਆ, ਦੱਸੋ?
ਤੇ ਜਿਸ ਤਰ੍ਹਾਂ ਹੁਣ ਤੁਸੀਂ ਲਿਜਾ ਰਹੇ ਹੋ ਤੁਹਾਡੀ ਬੱਸ,
ਜਿੰਨੀਆਂ ਸੀਟਾਂ ਅੰਡਰਲੋਡ ਗੱਡੀ ਆ, ਅੰਡਰਲੋਡ ਗੱਡੀ ਆ, ਅੰਡਰਲੋਡ ਗੱਡੀ ਦੇ ਵਿੱਚ ਕੋਈ ਨੁਕਸਾਨ ਨਹੀਂ ਨਾ ਹੋਊਗਾ। ਜੇ ਬੰਦਾ ਸ- ਸਵਾਰੀ ਟਾਕੀ 'ਚ ਲਮਕੀ ਜਾਂਦੀ ਆ, ਕੋਈ ਅੱਗੇ ਪਿੱਛੋਂ ਸਵਾ- ਚੀਜ਼ ਆ ਗਈ, ਉਹਦਾ ਕੌਣ ਜ਼ਿੰਮੇਵਾਰ ਆ, ਦੱਸੋ? ਹਾਂ,
ਕਿੱਦਾਂ ਸਵਾਰੀਆਂ ਨੂੰ ਕਿੰਨੀ ਖ- ਖੱਜਲ ਖੁਆਰੀ ਹੋ ਰਹੀ ਹੈ?
ਸਵਾਰੀਆਂ ਗੱਡੀਆਂ ਪਾਉਣ, ਸਰਕਾਰ ਗੱਡੀਆਂ ਪਾਵੇ ਸਵਾਰੀ, ਉਹਨਾਂ ਸਵਾਰੀ ਆਈ ਨਾ, ਸਟਾਫ ਵਧਾਵੇ, ਗੱਡੀਆਂ ਪਾਵੇ।
ਸਟਾਫ ਵਧਾਵੇ, ਗੱਡੀਆਂ ਪਾਵੇ।